ਹਾਂਜੀ, Sat Shri Akal ਜੀ, ਤੁਹਾਨੂੰ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਇੱਕ ਵਾਰੀ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਤੁਸੀਂ ਦੇਖ ਰਹੇ ਆ ਮੇਰਾ ਚੈਨਲ ਜਿਹਦਾ ਆਪਾਂ ਨਾਮ ਰੱਖਿਆ ਹੋਇਆ ਆ Pamme Huni। ਉਹ ਪਿੱਛੇ ਬੈਠਾ ਹਰਜੋਤ। ਤੇ ਅੱਜ ਹੈਗਾ ਦਿਨ ਐਤਵਾਰ ਦਾ ਤੇ ਨੈੱਟ ਪੂਰੇ ਪੰਜਾਬ 'ਚ 2 ਦਿਨ ਬੰਦ ਰਹੂਗਾ। ਇੱਕ ਦਿਨ ਹੋ ਗਿਆ, ਇੱਕ ਦਿਨ ਹੋਰ। ਤੇ ਇਦਾਂ ਲੱਗ ਰਿਹਾ ਜਿੱਦਾਂ ਲਾਈਟ ਗਈ ਹੁੰਦੀ ਆ। ਸਵਾਗਤ ਕਰੋ ਵੱਡੇ ਭਾਈ ਦਾ। ਭਾਜੀ, ਕੀ ਚੱਕਰ ਪੈ ਗਿਆ? ਤੁਸੀਂ ਇੱਦਾਂ ਚੁੱਪ ਚੁੱਪ ਕਾਹਤੋਂ ਬੈਠੇ ਆ?
ਕੁਝ ਵੀ ਨਹੀਂ, ਉਦਾਂ ਹੀ।
ਹਾਂਜੀ।
ਬਹੁਤ ਦੇਖਦਾ ਕਤੂਰਿਆਂ ਨੂੰ।
ਕਤੂਰੇ ਨਹੀਂ ਦੇਖਦੇ ਪਏ ਆਪਾਂ।
ਹੋਰ ਕੀ?
ਕੋਈ ਗੱਲ ਹੋਰ ਆ ਨਾ
ਅੱਜ ਕੋਈ ਬਹੁਤ ਵੱਡਾ
ਇੱਧਰ ਡੌਨ ਸਾਹਿਬ ਨੂੰ ਮਿਲੋ।
ਕਿਉਂਕਿ ਅੱਜ ਨੈਟ ਬੰਦ ਆ, ਫੋਨਾਂ ਨੇ ਬਿਲਕੁਲ ਸੁਸਤ ਕੀਤਾ ਹੋਇਆ ਹੈ, ਇਸ ਕਰਕੇ ਕਨੈਕਟੀਵਿਟੀ।
ਵਾਸੀਆਂ ਆ ਰਹੀਆਂ ਆ।
ਆ ਰਹੀਆਂ, ਨੀਂਦਰ ਆ ਰਹੀ, ਉਹ ਵੀ ਨਹੀਂ ਆ ਰਹੀ ਪੂਰੀ।
ਬਸ ਸਹੀ ਆ, ਜੋ ਹੋਊਗਾ ਤੁਹਾਨੂੰ ਦਿਖਾਵਾਂਗੇ। ਜੇਕਰ ਵੀਡੀਓ ਵਧੀਆ, ਥੋੜੀ ਜਿਹੀ ਵੀ ਵਧੀਆ ਲੱਗੇ ਤਾਂ LIKE ਜ਼ਰੂਰ ਕਰਿਓ। ਬਾਕੀ ਤੁਸੀਂ ਅਗਲੀ ਵੀਡੀਓ ਦੇਖੋ। ਮਾਮਾ ਹੀਰ ਦੇ ਸਾਰੀਆਂ ਮਿਰਚਾਂ ਮੇਰੇ ਨਾਲ ਖੇਡ।
ਚੱਲ ਲੈ ਬਸ, ਖੇਡ ਲਈ ਤੇਰੇ ਨਾਲ ਸਾਨੀਆ ਮਿਰਜ਼ਾ ਉੱਥੇ। ਹਾਂ, ਕੀ ਹੋਇਆ ਹੁਣ?
ਥੱਕ ਗਿਆ।
ਥੱਕ ਗਿਆ?
Rest time baby.
ਕਿਹੜਾ ਰੈਸਟ ਟਾਈਮ? ਸਿੱਧਾ ਕਹਿ ਦੇ ਮੈਂ ਥੱਕ ਗਿਆ। ਇਸ ਤੋਂ ਪਤਾ ਚੱਲ ਰਹਾ ਹੈ ਕਿ ਆਪ ਥੱਕ ਗਏ ਹੋ ਬੱਚਾ, ओ बेटा, ਆਪ ਥੱਕ ਗਏ ਹੋ। ਤੇਰੀਆਂ ਆਵਾਜ਼ਾਂ ਰਿਕਾਰਡ ਹੋ ਗਈਆਂ ਵਿੱਚ।
ਥੱਕਿਆ ਥੁੱਕਿਆ ਨਹੀਂਗਾ।
ਹਾਂ, ਚਲਾ ਫੇ।
ਸ਼ਰਮ ਹੈਗੀ ਤੈਨੂੰ ਮਾੜੀ ਮੋਟੀ? ਆ ਕਿੱਦਾਂ ਮਾਰਦਾ ਪਿਆ?
ਇਹ ਤਾਂ ਦੇਖਿਓ, ਦੇਖਿਓ, ਹੁਣੀ ਦੇਖਿਓ।
ਜਾਂਦਾ ਹੁੰਦਾ।
ਹਾਂ, ਚੱਲ।
ਮੈਂ ਤਾਂ ਅੱਗੇ ਲੜਨ ਦੇ ਬਹਾਨੇ ਭਾਲਦਾ।
ਉਹ ਦੇਖੋ।
ਹੁਣ ਛੇੜ। ਮਾਮਾ। ਔਰ ਜੋਤ, ਤੂੰ ਛੇੜਦਾ ਕਾਹਤੋਂ ਇਦਾਂ?
ਆਹ ਦੇਖ ਲਓ ਇੱਕ ਤਾਂ।
ਮੈਂ ਦੱਸਦਾ, ਰੀਲ ਬਣਾਉਣੀ ਹੈ ਯਾਰ।
ਰੀਲ ਬਣਾਉਣ ਲਈ ਦੇਖੋ ਕੀ ਕਰਦੇ ਆ। ਕੱਚੇ ਕੱਚੇ ਨਾ ਕਹਿੰਦਾ ਪਹਿਲੀ ਪਾਲ।
ਅੱਜ ਤੁਹਾਨੂੰ ਦੱਸਦੇ ਆ, ਅਸੀਂ ਜਿਹੜੀ ਨਵੀਂ ਰੀਲ ਪਾਉਣ ਲੱਗੇ ਆ, ਉਹ ਸਾਡੀ ਕਿਹੜੇ ਸਬਜੈਕਟ ਦੇ ਆਧਾਰ ਤੇ ਆ। ਆ ਇਦਾਂ ਲੱਗਦਾ ਪਿਆ ਜਿੱਦਾਂ ਕੋਈ ਬਿਮਾਰ ਲੰਮਾ ਪਿਆ ਹੁੰਦਾ, ਘੜੀ ਮੁੜੀ ਜੀ ਉੱਠ ਪੈਂਦਾ, ਘੜੀ ਮੁੜੀ ਜੀ ਬਹਿ ਜਾਂਦਾ ਆ। ਆਇਓ।
ਪਤਾ ਨਹੀਂ ਕਾਹਤੋਂ ਹਾਸਾ ਆਉਂਦਾ, ਪਤਾ ਨਹੀਂ ਕਿਹੜੀ ਗੱਲ ਤੋਂ ਸੀ।
ਮੰਮੀ, ਐਨਕਾਂ ਹੈ ਨਹੀਂ ਕੋਈ ਵਧੀਆ ਜੀਆਂ ਹੈ?
ਚਲੋ ਜੀ, ਤੇ ਹੁਣ ਕਹਿੰਦਾ ਰੀਲ ਬਣਾਉਣੀ ਆ। ਰੀਲ ਕੱਚੇ ਨਾਲ ਬੈਲੀ ਪਾ ਕੇ ਕਹਿੰਦਾ ਰੀਲ ਬਣਾਉਣੀ ਆ। ਗਾਣਾ ਲਾਉਣਾ ਵਾ ਕਿ ਕਿਉਂ ਪਰਦੇਸੀ ਹੋਏ, ਹਨਾ ਪੰਮੇ?
ਹਾਂ, ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ।
ਆ ਸਾਡੇ ਘਰ ਦੇ ਕੋਲ ਓਏ ਤੂੰ ਕਾਪੀਰਾਈਟ ਲਿਆਏਗਾ ਆਪਣੇ ਘਰ ਦਾ।
ਕਿਤੇ ਨਹੀਂ ਕਾਪੀਰਾਈਟ ਹੁੰਦਾ।
ਮੰਮੀ ਜੀ, ਐਨਕਾਂ ਦਿਓ ਕਾਲੀਆਂ ਜਿਹੀਆਂ ਕੋਈ।
ਇਹ ਤਾਂ ਮੇਰੀਆਂ ਲੈ ਲਾ, ਉਹ ਵੀ ਬਾਲਵਾ।
ਉਹ ਦੇ ਦੇ,
ਕਿਹੜੀਆਂ?
ਬੈਲਟ ਨਹੀਂ ਕਰ ਦਿੰਦੇ ਜਿਹੜੇ ਉਹ ਬਿਲਡਿੰਗ ਵਾਲੀਆਂ, ਦੇ ਦੇ ਉਹਨੂੰ।
ਥੋੜ੍ਹੀਆਂ ਏਦਾਂ ਲੱਗਾ ਨਾ ਮੈਂ ਵਿਦੇਸ਼ ਤੋਂ ਆਇਆ।
ਆਹੋ, ਏਦਾਂ ਬਣਾ।
ਨਹੀਂ, ਉਹ ਤਾਂ ਠੀਕ ਆ।
ਸਰਪ੍ਰਾਈਜ਼ ਨਹੀਂ ਹੁੰਦਾ ਇੱਕ।
ਇੱਧਰ ਤੇ ਆ। ਆਹ ਥੱਲੇ ਦੇਖੋ, ਬੂਟ ਦੇਖੋ ਕਿਹੜੇ ਪਏ ਕੱਚੇ ਨਾਲ।
ਪੂਰਾ ਬਾਹਰਲਾ ਬਣ ਕੇ ਆ।
ਆ ਬਾਹਰ ਲਈ ਆ ਮੈਂ, ਬਾਹਰ ਲਈ ਆ ਮੈਂ।
ਆ ਕਿਹੜਾ ਬਾਹਰਲਾ, ਆ ਕਿਹੜਾ ਬਾਹਰਲਾ ਆ ਗਿਆ?
ਨਹੀਂ, ਤੂੰ ਬਾਹਰੋਂ ਆ ਤੇ ਸਰਪ੍ਰਾਈਜ਼ ਮੈਨੂੰ ਦੇ।
ਉਹ ਨਹੀਂ ਛੱਲਾ ਮੁੜ ਕੇ ਨਹੀਂ ਅਮਰਿੰਦਰ ਗਿੱਲ ਜਿਹੜਾ, ਉਹਨੇ ਵੀ ਆਹ ਏਦਾਂ ਦੀ ਟੈਚੀ ਚੱਕੀ ਹੁੰਦੀ ਆ।
ਰੁਕੋ ਯਾਰ, ਤੁਸੀਂ ਛੱਡੋ ਯਾਰ, ਤੁਹਾਨੂੰ ਮੈਂ ਦਿਖਾਉਣਾ। ਸਨੀਕਰ ਤਾਂ ਮੈਂ ਕੋਈ ਨਹੀਂ ਮਹਿੰਗੇ ਪਏ।
ਕਿੰਨੇ ਦੇ ਆ?
ਕੋਸਟ ਨਹੀਂ ਦੱਸੀ ਕਸਟਮਰ ਨੂੰ।
ਜੋਤੀ ਚੌਂਕ ਵਾਲੇ।
ਮਾਮਾ ਹੀ ਇਹਦਾ ਓਰੀਜਨਲ ਓਰੀਜਨਲ।
ਤੇ ਇਹਨੂੰ ਬੰਦ ਤੇ ਕਰ ਲਾ ਕਿ ਹੁੰਦੀ ਆ ਵੀ ਨਹੀਂ ਬੰਦ ਹੁੰਦੀ ਏ।
ਕੋਈ ਗੱਲ ਨਹੀਂ ਯਾਰ, ਤੈਨੂੰ ਪੂਰੀ ਓਰੀਜਨਲ ਵੀਡੀਓ ਬਣਾ ਕੇ।
ਇੱਕ ਆਹ ਦੇਖ ਲਓ, ਬਿਮਾਰਾਂ ਕੋਲ ਲੰਮਾ ਪਿਆ ਸੀ ਇੱਥੇ।
ਇਹ ਤਾਂ ਮੇਰੇ ਕੋਲੋਂ ਆਇਆ ਸੀ ਨਹਾਉਣ।
ਆ ਬਾਹਰ ਆਂਟੀ ਉਹਨਾਂ ਨੂੰ ਕਹਿ ਗਿਆ, ਤੁਸੀਂ ਚੱਕੀ ਤੇ ਬੈਠੋ, ਮੈਂ ਨਹਾ ਕੇ ਆਇਆ। ਇਹ ਉਸਤਾਦ ਜੀ ਨਹਾਤੇ ਧੂਤੇ ਦਾ ਪਤਾ ਨਹੀਂ, ਇੱਥੇ ਆਣ ਕੇ ਬਿਮਾਰਾਂ ਕੋਲ ਲੰਮਾ ਪੈ ਗਿਆ। ਉਹ ਛੱਲਾ ਮੁੜ ਕੇ ਨਹੀਂ ਆਇਆ। ਤੂੰ ਚੰਗਾ ਜਲੂਸ ਕਢਾਉਣ ਲੱਗਾ ਵਾ।
ਲੈ ਜਲੂਸ ਤੇ ਰੀਲ ਪਤਾ ਕਿੰਨੀ ਵਧੀਆ ਬਣਾ ਕੇ ਦੇਣੀ ਮੈਂ। ਹੁਣ ਵਧੀਆ ਰੀਲ ਬਣਾ ਕੇ ਦਊਂਗਾ।
ਪਿੱਛੇ ਸਾਡਾ ਛੱਲਾ ਆ ਗਿਆ ਵਾ। ਇਹ ਛੱਲਾ ਮੁੜ ਕੇ ਨਹੀਂ ਆਇਆ ਤੂੰ ਇਹਨੇ ਬਣਾਉਣੀ ਆ ਆਪਣੇ ਆਹ ਦੇ ਲੋ ਛੱਲਾ।
ਉਹ ਛੱਲਾ ਮੁੜ ਕੇ ਨਹੀਂ ਆਇਆ।
ਕਹਿੰਦਾ ਰੀਲ ਬਣਾਉਣੀ ਆ ਇਦਾਂ। ਤੇ ਘਰ ਵੀ ਤੁਹਾਨੂੰ ਦਿਖਾਉਂਦੇ ਆ, ਆਪਣਾ ਓਲਡ ਹਾਊਸ ਆ, ਹਨਾ ਪੰਮੇ?
ਹਾਂ, ਆਪਣਾ ਹੋਲਡ ਹਾਊਸ ਪਤਾ ਨਹੀਂ ਕਿਹਦਾ ਆ।
ਤੇ ਪਤਾ ਨਹੀਂ ਕਿਹਦਾ, ਬਸ ਆਪਾਂ ਤੇ ਥੋੜੀ ਨਾ ਇਦਾਂ ਕੀ ਰੀਲ ਬਣਾਉਣ ਚੱਲੇ ਅੱਜ।
ਆਪਾਂ ਪਹਿਲਾਂ ਬੰਦ ਕਰ ਲਈਏ।
ਹਾਂਜੀ ਹਾਂਜੀ, ਉਹ ਜਿੱਦਾਂ ਬਾਹਰੋਂ ਨਹੀਂ ਆਉਂਦੇ ਹੁੰਦੇ ਅੱਜ ਕੱਲ੍ਹ ਮੁੰਡੇ, ਸਰਪ੍ਰਾਈਜ਼ ਦਿੰਦੇ ਆ।
ਓਏ ਆਹ ਕੀ ਕਤੂਰੇ ਇੰਨੇ ਰੱਖੇ ਇੱਥੇ ਛੱਲੇ ਦੇ ਜਾਣ ਤੋਂ ਬਾਅਦ ਇੰਨੇ ਕਤੂਰੇ।
ਕਤੂਰੇ ਆ ਗਏ ਆ ਜੀ, ਤੁਹਾਨੂੰ ਹੁਣੇ ਦਿਖਾਉਂਦੇ ਆ। ਆਹ ਦੇਖੋ, ਥੋੜਾ ਡਰ ਗਏ ਆ।
ਚਲੋ ਆ ਬੂਹਾ ਲਾ ਲੈਂਦੇ ਮੈਨੂੰ।
ਛੱਲਾ ਕਹਿੰਦਾ ਮੁੜ ਕੇ ਨਹੀਂ ਆਇਆ ਤੇ ਇਹ ਤੇ ਮੁੜਿਆ ਆ ਵਾ।
ਜੇਕਰ ਤੁਸੀਂ ਆ ਮੇਰੀ ਰੀਲ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਫੋਲੋ ਕਰ ਲਓ, Purewal paramjit ਮੇਰੀ ਇੰਸਟਾਗ੍ਰਾਮ ਆਈਡੀ ਹੈ। ਤੇ ਜੇ ਕੋਈ ਵੀ ਕੋਈ ਸੁਜੈਸ਼ਨ ਦੇਣਾ ਹੋਵੇ, ਕੋਈ Appreciate ਕਰਨਾ ਹੋਵੇ ਤਾਂ ਮੈਨੂੰ ਉਹਦੇ ਤੇ ਮੈਸੇਜ ਕਰ ਦਿਓ, ਮੈਂ ਤੁਹਾਡੇ ਸਾਰੇ COMMENT ਪੜ੍ਹਦਾ, ਕਿਉਂਕਿ COMMENT ਹੁੰਦੇ ਗਿਣਤੀ ਦੇ।
ਤੇ ਇੰਸਟਾਗ੍ਰਾਮ ਆਈਡੀ ਇੰਸਟਾਗ੍ਰਾਮ ਆਈਡੀ ਜਿਹੜੀ ਉਹ ਥੱਲੇ ਦਿੱਤੀ ਜਾਵੇਗੀ ਡਿਸਕ੍ਰਿਪਸ਼ਨ ਬਾਕਸ ਵਿੱਚ। ਯਾ ਬੇਬੀ।
ਹੁਣ ਰੀਲ ਬਣਾ।
ਓਕੇ ਬੇਬੀ। ਛੱਲਾ ਸਾਡਾ ਮੁੜਿਆ ਆ ਵਾ। ਕੌਣ ਕਹਿੰਦਾ ਛੱਲਾ ਮੁੜ ਕੇ ਨਹੀਂ ਆਇਆ? ਉਹ ਗਲਤ ਫਿਲਮ ਬਣੀ ਆ ਕਿ ਛੱਲਾ ਮੁੜ ਕੇ ਨਹੀਂ ਆਇਆ। ਆਹ ਛੱਲਾ ਗਿਆ ਹੀ ਨਹੀਂ ਕਿਤੇ ਨਹੀਂ ਸੀ।
ਛੱਲਾ ਗਿਆ ਹੀ ਨਹੀਂ ਸੀ। ਗਿਆ ਹੀ ਨਹੀਂ ਸੀ, ਚੋਰੀ ਸੀ, ਮੁੰਬਈ 'ਚ ਰੁਕਿਆ ਹੋਇਆ ਸੀਗਾ।
ਇੱਕ ਆਹ ਛੱਲਾ ਆ ਦੇਖੋ।
ਤਿਆਰ ਹੋ ਕੇ ਆ ਗਿਆ। ਲਿਆਓ ਹੁਣ ਮੈਂ ਮਾੜੀ ਜੀ ਵੀਡੀਓ ਦਿਖਾ ਦੇਵਾਂ। ਆਹ ਘਰ ਨਾ ਆਪਣੇ ਬਿਲਕੁਲ ਘਰ ਦੇ ਨਾਲ ਵਾਲਾ ਘਰ ਹੀ ਆ, ਇਹ ਤਾਂ ਬਹੁਤ ਪੁਰਾਣਾ ਆ। ਉਹਦੇ ਉੱਤੇ ਲਿਖਿਆ ਵੀ ਹੋਇਆ ਆ, ਦੇਖੋ, 1947 ਦਾ ਘਰ ਆ ਇਹ ਵੈਸੇ। ਤੇ ਹੁਣ ਇਹਦੇ ਹਾਲਾਤ ਬਹੁਤ ਜ਼ਿਆਦਾ ਬੱਤਰ ਹੋ ਚੁੱਕੇ ਆ। ਦੇਖੋ ਕਿਵੇਂ ਕੱਪੜੇ ਕੁੱਪੜੇ ਜੇ ਅੰਦਰ ਏਦਾਂ ਹੀ ਪਏ ਹੋਏ ਆ। ਬੜਾ ਪੁਰਾਣਾ ਆ ਘਰ, ਉੱਤੇ ਬਾਲਿਆਂ ਦੀਆਂ ਛੱਤਾਂ ਆ। ਇਹ ਹੁਣ ਡਿੱਗਣ ਡੁੱਗਣ, ਮਤਲਬ ਇਹਦਾ ਚੂਹੇ ਚਾਹੇ ਵਾਹਵਾ ਵੜ ਗਏ ਇਹਨਾਂ ਦੀਆਂ ਛੱਤਾਂ 'ਚ, ਮਿੱਟੀ ਮੁੱਟੀ ਥੱਲੇ ਸੁੱਟਣ ਲੱਗ ਪਏ ਆ। ਇਹ ਘਰ ਦਾ ਹਾਲਾਤ ਬਹੁਤ ਵਿਗੜ ਚੁੱਕੇ ਆ। ਤੇ ਇਸ ਕਰਕੇ ਮੈਂ ਤਾਂ ਇਹਨੂੰ ਕਹਿੰਦਾ ਸੀ, ਮੈਂ ਕਿਹਾ ਚੱਲ ਇੱਕ ਮਾੜੀ ਮੋਟੀ ਰੀਲ ਜੀ ਬਣਾਉਨੇ ਇੱਥੇ। ਤੇ ਆਹ ਬਾਥਰੂਮ ਆ ਇੱਥੇ, ਵੇਖ ਲਓ ਜਿਹੜੇ ਘਰ ਵਿੱਚ ਇੱਥੇ ਰਹਿੰਦੇ ਹੋਣਗੇ, ਉਹ ਦੇਖ ਲਓ ਕਿੱਥੇ ਚਲ ਗਏ। ਐਂ ਲੱਗਣ ਡਿਆ ਜਿੱਦਾਂ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਹੁੰਦਾ ਇਹਨੂੰ। ਵਾਕਿਆ ਚਿਰ ਵੀ ਹੋ ਗਿਆ ਵੈਸੇ, ਝੂਠ ਨਹੀਂ। ਉਹ ਇੱਥੋਂ ਛੱਡ ਛਡਾ ਕੇ ਪਤਾ ਨਹੀਂ ਕਿੱਥੇ ਚਲ ਗਏ ਸੀਗੇ। ਸ਼ਾਇਦ ਅੱਜ ਉਹ ਸਾਰੇ ਜਣੇ ਬਾਹਰ ਬੈਠੇ ਆ। ਤੇ ਆ ਤਿੰਨ ਇੱਕ ਇੱਕ ਕਮਰਾ ਆ, ਪਹਿਲਾਂ ਆ ਘਰ ਦੋ, ਮਤਲਬ ਦੋ ਕਮਰੇ ਸੀਗੇ, ਇਹਨਾਂ ਦੇ ਪਿੱਛੇ ਇੱਕ ਇੱਕ ਕਮਰਾ। ਆ ਕਮਰਾ ਬਾਦਾ ਨਵਾਂ ਪਿਆ ਸੀ ਤੇ ਇਹਦੀਆਂ ਵੀ ਛੱਤਾਂ ਚੋਂਦੀਆਂ ਸੀਗੀਆਂ। ਆ ਦੇਖੋ ਸਾਰੇ ਪਾਸੇ ਹਾਲਾਤ ਦੇਖ ਲਓ ਘਰ ਦੇ ਕਿੱਦਾਂ ਹੋਏ ਪਏ ਆ, ਇਦਾਂ ਹੀ ਹੋਇਆ ਪਿਆ ਕੰਮ ਇੱਥੇ। ਤਾਂ ਮੈਂ ਰੀਲ ਬਣਾਉਣ ਆਇਆ ਸੀਗਾ, ਮੈਂ ਕਿਹਾ ਰੀਲ ਬਣਾਈਏ, ਸੋਹਣੀ ਜੀ ਰੀਲ ਬਣਾਵਾਂਗੇ। ਆ ਵੇਖ, ਇੱਕ ਆਹ ਦੇ ਬੈਠਾ। <laughs> ਓਏ ਤੈਨੂੰ ਪਤਾ ਨਹੀਂ ਸੀ ਤੂੰ ਕਿਹਨਾਂ ਨਾਲ ਪੰਗਾ ਲੈ ਲਿਆ। ਅਸੀਂ ਵੈਲੀ ਹੁੰਨੇ ਆ, ਵੈਲੀ। ਬਸ ਸਹੀ ਆ, ਹੁਣ ਕੱਲ ਨੂੰ ਨੈਟ ਚੱਲੂਗਾ ਤੇ ਫਿਰ ਆਪਾਂ ਇਹ ਰੀਲ ਐਡਿਟ ਕਰਕੇ ਆਪਣੇ ਇੰਸਟਾਗ੍ਰਾਮ ਤੇ ਪਾਵਾਂਗੇ ਤੇ ਫਿਰ ਦਿਖਾਵਾਂਗੇ, ਹਨਾ। ਤੇ ਤੁਸੀਂ ਮੈਨੂੰ ਜੇ ਰੀਲ ਦੇਖਣੀ ਚਾਹੁੰਦੇ ਆ ਨਾ, ਤਾਂ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰ ਲਓ। Purewal paramjit ਮੇਰਾ ਯੂਜ਼ਰ ਨੇਮ ਆ। Thank you very much. ਛੱਲੇ ਦਾ ਜਿਹੜਾ ਲੁੱਕ ਫੇਸ ਆ ਨਾ, ਬਹੁਤ ਹੋਰ ਤਰ੍ਹਾਂ ਦਾ ਆ।
ਚੱਲ ਵੇ ਛੱਲਿਆ, ਆਪਣੀ ਟੈਚੀ ਚੱਕ ਕੇ ਨਿਕਲ ਇੱਥੋਂ। ਬੋ ਹੋ ਗਿਆ ਹੁਣ।
ਚੱਲ ਚੱਲੀਏ, ਟਾਈਮ ਨਾਲ ਚੱਲ।
ਆਹੋ।
ਚੱਲ। ਅੱਗੇ ਤੂੰ ਸਾਰੀ ਉਮਰ ਬਾਤ ਨਹੀਂ ਪੁੱਛੀ, ਹੁਣ ਸਾਡੇ ਮਗਰ।
ਮੈਂ ਬਾਹਰੋਂ ਬੂਹਾ ਲਾ ਜਾਣਾ, ਇਹ ਨਾ ਕਹੀ ਜਾਇਓ।
ਨਾ ਨਾ, ਮੈਨੂੰ ਬਾਹਰ ਆਉਂਦੇ।
ਸਾਡੇ ਘਰ ਦੇ
ਇਸ ਘਰ ਦੇ ਬਿਲਕੁਲ ਸਾਹਮਣੇ ਆਪਣੀ ਚੱਕੀ ਆ, ਦੇਖ ਲਓ।
ਹਾਂ, ਉਹ ਸਾਹਮਣੇ ਚੱਕੀ।
ਇਹ ਘਰ ਬਹੁਤ ਬਹੁਤ ਟਾਈਮ ਦਾ ਇੱਦਾਂ ਬੰਦ ਪਿਆ ਆ। ਤੇ
ਲਾ ਦੇ ਕੁੰਡੀ, ਲਾ ਦੇ। ਭੇੜ ਦੇ ਮਤਲਬ ਉਦਾਂ ਹੀ।
ਉੱਧਰ ਭੇਜ ਦੇ। ਆਉਂਦੀ ਜਾਂਦੀ ਆ।
ਉਹ ਛੱਲਿਆ।
ਚੱਲਾ ਪਰਮ ਭਾਈ, ਚੱਲਾ ਇੱਥੇ ਟੈਚੀ ਲੈ ਕੇ, ਠੀਕ ਆ?
ਫੋਨ ਤੇ ਲੈ ਜਾ ਭਾਈ ਦਾ ਜਿਹੜਾ ਦੇਣਾ ਵਾ।
ਆਪਣੇ ਫੜੋ।
ਬਸ।
ਬਸ।
ਛੱਲਾ ਮੈਕਸੀਕੋ ਦਾ ਬਾਰਡਰ ਟੱਪ ਕੇ ਚੱਲਾ ਸੀ, ਪਿੱਛੋਂ ਆਵਾਜ਼ ਆ ਗਈ, ਪਹਿਲਾਂ ਕੁੱਤੀ ਨੂੰ ਰੋਟੀ ਤੇ ਪਾ ਜਾ। ਉੱਠ ਜਾ ਹੁਣ, ਲੰਮੇ ਪੈ ਗਿਆ ਇੱਥੇ। ਉੱਠ, ਉੱਠ।
ਚੁੰਨੜੀ।
ਹੁਣ ਬੋਲ ਜੋ ਲਾਈਨ ਬੋਲੀ।
ਭਾਜੀ ਕੋਲੋਂ ਲੈ ਕੇ ਗਿਆ ਸੀਗਾ ਮੈਂ।
ਅੱਛਾ।
ਤੇ ਭਾਈ ਦੇ ਹੱਥਾਂ 'ਚ ਮਿੱਠਾ ਸੀ, ਖੰਡ 'ਚ ਮਿੱਠਾ ਨਹੀਂ ਸੀ।
ਓ।
ਜਿੱਦਾਂ ਜ਼ਬਾਨ 'ਚ ਮਿਠਾਈ।
ਸੋ ਸਵੀਟ।
ਪੋਹਾ ਲੈ ਲਈਏ।
ਲੈਣਾ ਲੈਣਾ ਪੋਹਾ ਲੈਣਾ।
ਲੈ ਲਾ, ਲੈ ਲਾ, ਜੋ ਲੈਣਾ ਉਹ ਪਾ।
ਨਹੀਂ, ਪੋਹਾ ਲੈ ਲਈਏ ਹੈ।
ਲੈ ਲਾ, ਲੈ ਲਾ, ਪਰ ਮੈਂ ਲੈਣਾ ਨਹੀਂ ਮੈਨੂੰ ਆ ਲੈ।
ਐਵੇਂ ਰੌਲਾ ਪਾਇਆ, ਸੌਦਾ ਸੌਦਾ ਲੈਣਾ, ਸਾਰਾ ਸੌਦਾ ਘਰੇ ਆ।
ਫਾਲਤੂ
ਜਿਹੜੀ ਚੀਜ਼ ਕਹਿੰਦੇ ਲੈ ਲਾ, ਲੈ ਲਈ ਅੰਮੀ। ਇਹ ਨਹੀਂ ਲੈਣੀ, ਰਹਿਣ ਦੋ।
ਫਾਲਤੂ ਚ ਦੇਖ ਫਾਲਤੂ।
ਏਦਾਂ ਹੀ ਆਂਟੀ ਜੀ।
ਏਦਾਂ ਹੀ ਜਿਹੜੀ ਚੀਜ਼ ਦੀ ਲੋੜ ਹੈ ਉਹੀ ਲਵਾਂਗੇ।
ਸਰਫ ਲੈ ਲਈਏ?
ਹਾਂ, ਐਵੇਂ ਬੋਲੀ ਜਾਂਦਾ।
ਸਰਫ ਕਿਹੜਾ ਲੈਣਾ?
ਹਾਂ, ਸਰਫ ਲਓ। ਦੇਖੋ ਕਿਹੜਾ ਲੈਣਾ।
ਸਰਫ ਐਕਸਲ ਲੈਣਾ ਮੰਮੀ, ਇਹ ਤਾਂ ਲੈਣਾ ਨਹੀਂ। ਇੱਕ ਐਦਾਂ ਦੀ ਵੀਡੀਓ ਮੈਂ ਸ਼ੂਟ ਕੀਤੀ, ਹੁਣ ਚਲੋ ਇਹ ਕਹੀ ਜਾਂਦਾ ਵੀ ਪਾਈ ਨਾ, ਪਰ ਐਡੀ ਖਰੀ ਵੀਡੀਓ ਸੀ ਨਾ ਉਹ ਜਿਹੜੀ ਮੈਂ ਇੱਥੇ ਸ਼ਾਪਿੰਗ ਮਾਲ 'ਚ ਸ਼ੂਟ ਕੀਤੀ। ਉਦੋਂ ਦਾ ਨਾ ਇੰਨਾ ਚੁੱਪ ਹੋ ਗਿਆ ਨਾ, ਜਦੋਂ ਮੈਂ ਕਿਹਾ ਵੀ ਮੈਂ ਤਾਂ ਪਾਉਣੀ ਪਾਉਣੀ ਆ। ਜੋ ਤੇ ਉਹ ਨਹੀਂ, ਉਹ ਨਹੀਂ ਪਾਉਂਦਾ ਯਾਰ, ਮੈਂ ਕਹਿ ਵੀਡੀਓ 'ਚ ਹੀ ਕਹਿ ਤਾ, ਮੈਂ ਵੀਡੀਓ 'ਚ ਕਹਿ ਤਾ ਯਾਰ। ਮੈਂ ਨਾ ਮਾਸੀ ਰੀਸ਼ੂਟ ਕਰਦਾ ਆ, ਰੀਸ਼ੂਟ ਕਰਦਾ ਮੈਂ।
ਅੱਛਾ।
ਘਰ ਪੇ।
ਇਹ ਮੇਰੀ ਮਾਸੀ ਆ, ਮੈਂ ਇਹਨਾਂ ਨੂੰ ਬਹੁਤ ਪਿਆਰ ਕਰਦਾ, ਇਹ ਵੀ ਮੈਨੂੰ ਬਹੁਤ ਪਿਆਰ ਕਰਦਾ।
ਤੈਨੂੰ ਉਸ ਕਾਹਦੇ ਚੇਤਾ
ਆ ਕੋਈ ਗੱਲ ਹੋਈ ਤੇਰੀ? ਪਿਆਰ ਕਰਦਾ ਤੂੰ ਉੱਥੇ ਗੱਲਾਂ ਨਾ।
ਵਾਹ, ਇੱਥੇ ਗਾਲਾਂ ਸਾਨੀਆਂ। ਮੈਨੂੰ ਕਹਿੰਦਾ ਤੂੰ ਗਾਲਾਂ ਕੱਢ ਮੰਮੀ, ਮੈਂ ਤੈਨੂੰ ਮੇਰੇ ਤੋਂ ਬਣਾਵਾਂ।
ਬਸ
ਮੈਂ ਨਹੀਂ ਗਾਲਾਂ ਕੱਢਦੀ।
ਬਸ ਹੀ ਇੱਕ ਗੱਲ ਕਰਦੇ, ਤਰਸਦਾ ਤੇਰੀ ਗਾਲਾਂ ਨੂੰ ਤਰਸਦਾ ਮੈਂ, ਇੱਕ ਗੱਲ ਕਰਦੇ।
ਕੀ ਕੱਢਾਂ? ਕੀ ਕੱਢਾਂ? ਤੂੰ ਪੂਰਾ ਕੁੱਤਾ ਆ। ਇੱਕ ਪੂਛ ਹੀ ਹੈ ਨਹੀਂ ਤੇ ਪੂਰਾ ਕੁੱਤਾ ਆ। ਹੋਰ ਦੱਸ।
ਤੇ ਠੀਕ ਆ ਜੀ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆ। ਜੇਕਰ ਤੁਹਾਨੂੰ ਵੀਡੀਓ ਥੋੜੀ ਜਿਹੀ ਰੱਤੀ ਭਰ ਵੀ, ਪਾਈਆ ਭਰ ਵੀ ਵਧੀਆ ਲੱਗੀ ਹੋਵੇ ਤਾਂ ਤੁਸੀਂ LIKE ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਅੱਜ ਹੈਗਾ ਵੈਸੇ ਤੀਸਰਾ ਦਿਨ, ਅੱਜ ਕੋਈ ਵਲੌਗ ਸ਼ੂਟ ਨਹੀਂ ਕੀਤਾ, ਅੱਜ ਵੀ ਨੈਟ ਬੰਦ ਆ, ਪਿੱਛੇ ਤੇਲ ਵਾਲਾ ਫਿਲਟਰ ਚੱਲਦਾ ਪਿਆ ਆ। ਇੱਥੇ ਵੀਡੀਓ ਨੂੰ ਐਂਡ ਕਰਦਾ ਆ। ਤੇ ਜੋਤ ਆ ਜਾ ਯਾਰ, ਤੂੰ ਵੀ ਨਾਲ ਨਾਲ ਹੋ ਕੇ ਐਂਡ ਕਰਿਆ ਕਰ, ਵੀ ਆਰ ਪਾਰਟਨਰਸ ਬ్రో।
ਯਾ ਬ్రో।
ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਆ। ਥੋੜੀ ਜਿਹੀ ਵਧੀਆ ਲੱਗੀ ਹੋਵੇ ਤਾਂ LIKE ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਉਹ COMMENT ਜ਼ਰੂਰ ਕਰਿਓ। ਚੰਗੀ ਮਾੜੀ ਗੱਲ ਕੋਈ ਵੀ ਲਿਖਣੀ ਹੋਵੇ ਤੇ ਲਿਖ ਜ਼ਰੂਰ ਦਿਓ। Bye bye.